ਮੈਨੂੰ ਬੜੀ ਖੁਸ਼ੀ ਆ, ਬੜੀ ਪ੍ਰਸੰਨਤਾ ਹੋਈ। ਅੱਜ ਇਸ ਦਿਨ ਨੂੰ ਉਡੀਕ ਰਹੇ ਸਾਂ ਅਸੀਂ, ਇੱਕ ਇੱਕ ਦਿਨ ਕਰਕੇ ਉਹ ਦਿਨ ਆਵੇ ਕਿ ਜਿਹੜਾ ਗਿਣਤੀ ਹੋਵੇ ਔਰ ਸਾਨੂੰ ਪਤਾ ਲੱਗੇ ਕਿ ਮਹਿੰਦਰਪਾਲ ਜਿਹੜਾ ਜਿੱਤ ਗਿਆ ਵੇ। ਤੇ ਅੱਜ ਉਹ ਦਿਨ ਜਿਹੜਾ ਆ ਗਿਆ ਤੇ ਔਰ ਮਹਿੰਦਰਪਾਲ ਜੀ ਜਿਹੜੇ ਨੇ ਬੜੀ ਭਾਰੀ ਮਤਾਂ ਦੇ ਨਾਲ ਜਿੱਤ ਗਏ। ਇਹ ਲੋਕਾਂ ਦੀ ਬੜੀ ਮਿਹਰਬਾਨੀ ਹੈ।
ਆਮ ਆਦਮੀ ਪਾਰਟੀ ਨੇ ਜਲੰਧਰ ਪੱਛਮੀ ਵਿਧਾਨ ਸਭਾ ਦੀ ਸੀਟ ਮੁੜ ਜਿੱਤ ਲਈ ਹੈ। ਆਪ ਦੇ ਉਮੀਦਵਾਰ ਮਹਿੰਦਰ ਭਗਤ ਨੇ ਆਪਣੇ ਸਾਰੇ ਵਿਰੋਧੀਆਂ ਨੂੰ ਵੱਡੇ ਫਰਕ ਨਾਲ ਪਛਾੜਦਿਆਂ ਇਹ ਸੀਟ 37,325 ਵੋਟਾਂ ਦੇ ਨਾਲ ਵੱਡੇ ਫਰਕ ਨਾਲ ਜਿੱਤੀ ਹੈ। ਮੁੱਖ ਮੰਤਰੀ ਭਗਵੰਤ ਮਾਨ ਨੇ ਇਸ ਸੀਟ ਨੂੰ ਆਪਣੇ ਵਕਾਰ ਦਾ ਸਵਾਲ ਬਣਾਇਆ ਹੋਇਆ ਸੀ। ਆਪ ਦੇ ਉਮੀਦਵਾਰ ਮਹਿੰਦਰ ਭਗਤ ਨੂੰ 55,246 ਵੋਟਾਂ ਪਾਈਆਂ, ਜਦਕਿ ਕਾਂਗਰਸ ਦੀ ਉਮੀਦਵਾਰ ਸੁਰਿੰਦਰ ਕੌਰ ਨੂੰ 16,757 ਵੋਟਾਂ ਅਤੇ ਭਾਜਪਾ ਦੇ ਉਮੀਦਵਾਰ ਸੀਤਲ ਅੰਗੁਰਾਲ ਨੂੰ 17,957 ਵੋਟਾਂ ਪਾਈਆਂ ਗਈਆਂ। ਇਸ ਦੌਰਾਨ ਸ਼੍ਰੋਮਣੀ ਅਕਾਲੀ ਦਲ ਦੀ ਉਮੀਦਵਾਰ ਬੀਬੀ ਸੁਰਜੀਤ ਕੌਰ ਨੂੰ 1242 ਵੋਟਾਂ ਹੀ ਪਾਈਆਂ ਨੇ ਅਤੇ ਬਸਪਾ ਦਾ ਉਮੀਦਵਾਰ 734 ਵੋਟਾਂ ਨਾਲ ਚਾਰ ਹਿੰਦਸਿਆਂ ਦਾ ਅੰਕੜਾ ਵੀ ਪਾਰ ਨਹੀਂ ਕਰ ਸਕਿਆ।
ਹਾਂਜੀ ਭਗਤ ਜੀ, ਕਿੱਦਾਂ ਮਹਿਸੂਸ ਕਰਦੇ ਹੋ, ਤੁਹਾਡਾ ਬੇਟਾ ਵਿਜਈ ਹੋਇਆ ਵਾ?
ਮੈਨੂੰ ਬੜੀ ਖੁਸ਼ੀ ਆ, ਬੜੀ ਪ੍ਰਸੰਨਤਾ ਹੋਈ। ਅੱਜ ਇਸ ਦਿਨ ਨੂੰ ਉਡੀਕ ਰਹੇ ਸਾਂ ਅਸੀਂ, ਇੱਕ ਇੱਕ ਦਿਨ ਕਰਕੇ ਉਹ ਦਿਨ ਆਵੇ ਕਿ ਜਿਹੜਾ ਗਿਣਤੀ ਹੋਵੇ ਔਰ ਸਾਨੂੰ ਪਤਾ ਲੱਗੇ ਕਿ ਮਹਿੰਦਰਪਾਲ ਜਿਹੜਾ ਜਿੱਤ ਗਿਆ ਵੇ। ਤੇ ਅੱਜ ਉਹ ਦਿਨ ਜਿਹੜਾ ਆ ਗਿਆ ਤੇ ਔਰ ਮਹਿੰਦਰਪਾਲ ਜੀ ਜਿਹੜੇ ਨੇ ਬੜੀ ਭਾਰੀ ਮਤਾਂ ਦੇ ਨਾਲ ਜਿੱਤ ਗਏ। ਇਹ ਲੋਕਾਂ ਦੀ ਬੜੀ ਮਿਹਰਬਾਨੀ ਹੈ, ਖਾਸ ਕਰਕੇ ਜਿਨ੍ਹਾਂ ਨੇ ਵੋਟ ਪਾਈ ਆ, ਔਰ ਬੜੀ ਮਿਹਰਬਾਨੀ ਹੈ ਤਾਂ ਆਪਣੇ ਮੁੱਖ ਮੰਤਰੀ ਸਰਦਾਰ ਪ੍ਰਕਾਸ਼ ਸਿੰਘ, ਆਪਣੇ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਕਿ ਜਿਨ੍ਹਾਂ ਨੇ ਆਪਣੇ ਬਮੈ ਬਾਹਰ ਆਪਣਾ ਪਰਿਵਾਰ ਜਿਹੜਾ ਹੈ ਇੱਥੇ ਲਿਆ ਕੇ ਔਰ ਇਸ ਸੀਟ ਦੇ ਉੱਤੇ ਸਾਰੇ ਦਿਨ ਪਰ ਰਾਤ ਉਹਨਾਂ ਨੇ ਕੰਮ ਕੀਤਾ ਔਰ ਪੂਰਾ ਜਿਹੜਾ ਹੈ ਕਿ ਇੱਥੇ ਕੰਮ ਕੀਤਾ। ਔਰ ਨਾਲ ਜਿਹੜੇ ਉਹਨਾਂ ਦੇ MLA ਸਨ, ਉਹਨਾਂ ਦੇ ਜਿਹੜੇ ਚੇਅਰਮੈਨ ਸਨ, ਉਹਨਾਂ ਦੇ ਮਿਨਿਸਟਰ ਸਨ, ਉਹਨਾਂ ਨੇ ਵੀ ਦਿਨ ਪਰ ਰਾਤ ਕੰਮ ਕੀਤਾ।
ਤੁਹਾਨੂੰ ਕੀ ਲੱਗਦਾ ਕਿ ਵੈਸਟ 'ਚ ਕਿਹੜੇ ਕੰਮ ਹੋਣ ਵਾਲੇ ਰਹਿ ਗਏ ਆ?
ਇਲਾਕੇ ਦੇ ਵਿੱਚ ਕੰਮ ਛੋਟੇ ਛੋਟੇ ਹੋਣ ਵਾਲੇ, ਕੋਈ ਸੀਵਰੇਜ ਦਾ ਕੰਮ ਹੈ, ਕੋਈ ਪਾਣੀ ਦਾ ਕੰਮ ਹੈ, ਕੋਈ ਬਿਜਲੀ ਦਾ ਕੰਮ ਹੈ, ਕੋਈ ਛੋਟੇ ਛੋਟੇ ਕੰਮ ਹੋਣ ਵਾਲੇ ਆ ਜਿਹੜੇ ਪਹਿਲ ਦੇ ਆਧਾਰ ਤੇ ਮੈਂ ਕਹਿੰਦਾ ਕੀਤੇ ਜਾਣ।
ਤੇ ਕਿ ਜਿਹੜਾ ਹੁਣ ਤੁਹਾਨੂੰ ਲੱਗਦਾ ਜਿਹੜਾ ਇਹ ਭਗਤ ਜੀ ਨੂੰ ਮੰਤਰੀ ਬਣਾਇਆ ਜਾਊਗਾ?
ਜਿਹੜਾ ਉਹਨਾਂ ਨੇ ਵਾਅਦਾ ਕੀਤਾ ਸੀ ਤੇ ਮੰਤਰੀ ਬਣਾਓਗੇ, ਤੁਹਾਨੂੰ ਕੀ ਲੱਗਦਾ ਵਾ?
ਮੈਨੂੰ ਲੱਗਦਾ ਹੈ ਕਿ ਜ਼ਰੂਰ ਮੰਤਰੀ ਬਣਾਉਣਗੇ, ਕਿਉਂਕਿ ਉਹਨਾਂ ਨੇ ਵਾਅਦਾ ਕੀਤਾ, ਨਾਲੇ ਮਹਿੰਦਰਪਾਲ ਜਿਹੜਾ ਬੜੀ ਭਾਰੀ ਮਤਾਂ ਦੇ ਨਾਲ ਜਿੱਤਿਆ ਹੈ ਤੇ ਜ਼ਰੂਰ ਮੰਤਰੀ ਬਣਾਉਣਗੇ ਜੀ।
ਜਨਤਾ ਨੂੰ ਕੀ ਕਹਿਣਾ ਚਾਹੋਗੇ ਤੁਸੀਂ?
ਜਨਤਾ ਦਾ ਮੈਂ ਧੰਨਵਾਦ ਕਰਨਾ ਚਾਹਾਂਗਾ ਜੀ ਕਿ ਜਿਨ੍ਹਾਂ ਨੇ ਭਾਰੀ ਮਤ ਦੇ ਨਾਲ ਮਹਿੰਦਰਪਾਲ ਨੂੰ ਜਿਤਾਇਆ ਜੀ। ਔਰ।